ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂੰ, ਮੈਂ ਕਿਆ ਜਾਣੂੰ ਬਾਬਾ ਰੇ। ਇਸ ਪਾਵਨ ਪਵਿੱਤਰ ਸ਼ਬਦ ਵਿੱਚ ਭਗਤ ਕਬੀਰ ਸਾਹਿਬ ਜੀ ਸਮਝਾਉਣ ਦਾ ਯਤਨ ਕਰਦੇ ਨੇ ਕਿ ਮਾਲਕ ਪ੍ਰਭੂ ਜੀ, ਤੁਹਾਡੀ ਕਿਰਪਾ ਦੇ ਨਾਲ ਮਾਨਸ ਜਨਮ ਪ੍ਰਾਪਤ ਹੋਇਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਤੁਸੀਂ ਕਿਰਪਾ ਕੀਤੀ, ਉਹਨਾਂ ਟੇਢੀਆਂ ਜੂਨਾਂ ਤੋਂ ਸਾਨੂੰ ਬੰਦ ਖਲਾਸੀ ਕਰਕੇ, ਉਸ ਗੇੜ ਚੋਂ ਕੱਟ ਕੇ ਸਾਨੂੰ ਮਾਨਵ ਜਨਮ ਪ੍ਰਦਾਨ ਕੀਤਾ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪਾਕੇ ਭੋਇ ਗਿਰੇ, ਬਹੁਰ ਨਾ ਲਾਗੇ ਡਾਰ। ਤੁਸੀਂ ਤੇ ਕਿਰਪਾ ਕੀਤੀ, ਰਹਿਮਤ ਕੀਤੀ, ਆਪਣਾ ਧਰਮ, ਆਪਣਾ ਫਰਜ਼ ਨਿਭਾਇਆ, ਸਾਨੂੰ ਸੰਸਾਰ ਵਿਖਾਲਿਆ। ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਤੇ ਤੇਰੀ ਸਿਕਦਾਰੀ। ਸਾਰੀ ਜੂਨਾਂ ਦਾ ਪ੍ਰਧਾਨ ਤੁਸੀਂ ਇਸ ਮਨੁੱਖ ਨੂੰ ਬਣਾਇਆ। ਪਰ ਅਫਸੋਸ ਹੈ ਮਾਲਕ ਜੀ, ਅਸੀਂ ਤੁਹਾਨੂੰ ਜਾਣ ਨਾ ਸਕੇ, ਅਸੀਂ ਤੁਹਾਡੀ ਸ਼ਰੀਕੀ ਕਰ ਲਈ। ਅਸੀਂ ਸੰਸਾਰ ਵਿੱਚ ਆ ਕੇ ਮੋਹ ਮਾਇਆ ਦੇ ਵਿੱਚ ਇਤਨੇ ਉਲਝ ਗਏ। ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਪੇ ਆਣ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਸਾਨੂੰ ਇਹ ਵੀ ਪਤਾ ਹੈ, ਸੰਸਾਰ ਨਾਸ਼ਵਾਨ ਹੈ। ਕੋਈ ਵੀ ਵਸਤੂ ਸੰਸਾਰ ਦੇ ਨਾਲ ਅੰਤ ਸਮੇਂ ਸਾਡੇ ਨਾਲ ਨਿਭਣ ਵਾਲੀ ਨਹੀਂ। ਫੇਰ ਵੀ ਅਸੀਂ ਲਾਲਚ ਵੱਸ ਹੋ ਕੇ ਤੇਰਾ ਸਿਮਰਨ ਨਹੀਂ ਕੀਤਾ, ਤੇਰਾ ਜਾਪ ਨਹੀਂ ਕੀਤਾ, ਤੈਨੂੰ ਯਾਦ ਨਹੀਂ ਕੀਤਾ। ਰੈਣ ਗਵਾਈ ਸੋਈ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੋਡੀ ਬਦਲੇ ਜਾਏ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਮਾਲਕ ਜੀ, ਸਾਡੇ ਕਰਮ ਹੀ ਮਾੜੇ ਨੇ। ਅਸੀਂ ਆਪਣੇ ਕਰਮਾਂ ਦੇ ਆਪ ਮੈਲੇ ਕਰ ਦਿੱਤੇ ਨੇ, ਆਪ ਸਾਡੇ ਕਰਮ ਅਸੀਂ ਖਰਾਬ ਕਰ ਦਿੱਤੇ ਨੇ।
ਭਗਤ ਕਬੀਰ ਜੀ ਦੇ ਬਚਨ ਹਨ, "ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ, ਪਾਇ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।" ਅਸੀਂ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰ ਰਹੇ ਹਾਂ। ਤੁਸੀਂ ਕਿਰਪਾ ਕਰੋ, ਸਾਡੇ ਵੱਲ ਨਾ ਵੇਖਿਓ, ਆਪਣੇ ਬਿਰਦ ਬਾਣੇ ਦੀ ਲਾਜ ਰੱਖ ਕੇ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ। ਸਾਡੇ ਕੋਲੋਂ ਤੇ ਉਹ ਪਸ਼ੂ ਚੰਗੇ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਇਨਸਾਨ ਸੰਸਾਰ ਦੇ ਵਿੱਚ ਅਗਰ ਅੱਜ ਬੁਰਾਈਆਂ ਦੀ ਵਾਧੂ ਇਸ ਸੰਸਾਰ ਦੇ ਵਿੱਚ ਫੈਲਾਈਆਂ ਜਾ ਰਹੀਆਂ ਹਨ, ਇਹ ਕੇਵਲ ਤੋਂ ਕੇਵਲ ਇਸ ਇਨਸਾਨ ਦਾ ਹੀ ਕੰਮ ਹੈ। ਪਸ਼ੂ ਪੰਛੀ ਕਿਸੇ ਦਾ ਕੁਝ ਨਹੀਂ ਵਿਗਾੜਦੇ, ਤੁਹਾਡੇ ਭੈ ਤੇ ਭਾਉ ਵਿੱਚ ਰਹਿ ਕੇ ਆਪਣਾ ਸਮਾਂ ਗੁਜ਼ਾਰਦੇ ਨੇ। ਅਸੀਂ ਅੱਜ ਤੱਕ ਇਹਨਾਂ ਪਸ਼ੂਆਂ ਪੰਛੀਆਂ ਤੋਂ ਸਿੱਖਿਆ ਨਹੀਂ ਲੈ ਸਕੇ। ਸਾਡੀ ਇੱਕ ਹੀ ਅਰਦਾਸ ਹੈ, ਇੱਕ ਹੀ ਬੇਨਤੀ ਹੈ, ਮਾਲਕ ਜੀ ਕਿਰਪਾ ਕਰਿਓ, ਬਖਸ਼ਿਸ਼ ਕਰਿਓ। ਜੇ ਮਾਨਸ ਜਨਮ ਬਖਸ਼ਿਆ ਤੇ ਮਾਨਸ ਜਨਮ ਦੇ ਵਿੱਚ ਸਾਨੂੰ ਸੁਮੱਤ ਬਖਸ਼ੋ, ਤਾਂ ਕਿ ਜਿਸ ਮਨੋਰਥ ਲਈ ਸੰਸਾਰ ਵਿੱਚ ਆਏ ਹਾਂ, ਅਸੀਂ ਆਪਣਾ ਮਨੋਰਥ ਪੂਰਾ ਕਰ ਲਈਏ। ਸਾਡਾ ਮਨੋਰਥ ਕੀ ਹੈ? ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰਮੇਸ਼ਰ ਜੀ, ਤੁਹਾਨੂੰ ਮਿਲਣ ਦੇ ਲਈ ਇਹ ਮੌਕਾ ਪ੍ਰਦਾਨ ਹੋਇਆ ਹੈ, ਪਰ ਸਾਡੇ ਵੱਸ ਨਹੀਂ। ਤੁਸੀਂ ਆਪ ਹੀ ਕਿਰਪਾ ਕਰੋ, ਇਹਨਾਂ ਜਿਨ੍ਹਾਂ ਜੀਆਂ ਨੂੰ ਸੁਮੱਤ ਬਖਸ਼ੋ, ਤਾਂ ਕਿ ਇਹ ਜੀਵ ਸੰਸਾਰ ਦੇ ਵਿੱਚ ਆ ਕੇ ਸੰਸਾਰ ਦੇ ਭਲੇ ਦੇ ਲਈ ਆਪਣੇ ਨੇਕ ਕਰਮ ਕਰਨ ਅਤੇ ਤੁਹਾਡਾ ਸਿਮਰਨ ਕਰਨ ਜੀ।